ਮੈਂ ਆਪਦੀ ਨੂੰਹ ਮਨਾਉਣੀ, ਉਹ ਮੰਨਦੀ ਨਹੀਂ, ਰੁੱਸੀ ਫਿਰਦੀ ਕੱਲ੍ਹ ਦੀ।
ਐਡਾ ਘੈਂਟ ਕੜਾਹ ਬਣ ਰਿਹਾ ਨਾ ਇੱਧਰ ਦੇਸੀ ਘਿਓ ਚ। ਪਰ ਅੱਜ ਪਹਿਲਾ ਵਲੌਗ ਆ, ਪਹਿਲੀ ਵਾਰੀ ਡੈਡੀ ਜੀ ਕੋਈ ਰੈਸਪੀ ਬਣਾ ਰਹੇ।
ਬਾਹਰੀ ਬਰਸੀ ਖੱਟਣ ਗਿਆ ਸੀ।
ਹਾਂ।
ਖੱਟ ਕੇ ਲਿਆਂਦਾ ਘਾਹ, ਨੂੰਹ ਮੇਰੀ ਰੁੱਸ ਗਈ, ਪੁੱਤ ਬਣਾਵੇ ਕੜਾਹ। ਲਾ ਜ਼ਾਲਮਾ ਚਟਣੀ ਹਰੇ ਪੁਦੀਨੇ ਦੀ। ਇਹ ਤਾਂ ਇੰਨਾ ਬਣ ਜਾਣਾ, ਨਾ ਖਾਈਏ ਤੇ ਮੁੱਕਣਾ ਹੀ ਨਹੀਂਗਾ। ਸੋਹਣਾ ਸੂਟ ਬਣਾ ਕੇ ਮੈਨੂੰ ਰੱਖੜੀ ਪਾਈ। ਮੈਨੂੰ ਬੜੀ ਖੁਸ਼ੀ ਹੋਈ ਇੱਕ ਕੜਾਹ ਦੀ, ਇੱਕ ਜਾਣ ਦੀ।
ਸਾ ਰੇ ਗਾ ਮੇ ਗਾ ਮਾ ਗਾ ਮਾ ਪਾ ਮਾ ਪਾ ਦਾ ਪਾ ਦਾ ਨੀ ਦਾ ਨੀ ਸਾ ਸਾ। ਲਓ ਜੀ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਚੁੱਕਾ। ਡੈਡੀ ਜੀ, ਕੀ ਹੋਇਆ?
ਇਹ ਕਹਿੰਦੀ ਮੈਂ ਵਿਆਹ ਜਾਣਾ, ਮੈਂ ਸੂਟ ਬਣਾ ਕੇ ਦੇ।
ਹਾਂ।
ਮੈਂ ਜਵਾਬ ਦੇਤਾ।
ਹਾਂ।
ਉਹ ਰੁੱਸ ਕੇ ਬਹਿ ਗਈ ਹੁਣ।
ਮੰਮੀ ਜੀ ਰੁੱਸ ਗਏ ਆ ਤੇ ਹੁਣ ਆਪਾਂ ਕੀ ਮਨਾਉਣ ਲਈ ਕੀ ਬਣਾਵਾਂਗੇ?
ਹੁਣ ਆਪਾਂ ਪ੍ਰਸ਼ਾਦ ਬਣਾਉਣ ਲੱਗਾ।
ਕੜਾਹ ਬਣਾਉਣ ਲੱਗੇ ਆ।
ਕਿਉਂਕਿ ਰੋਟੀ ਤਾਂ ਆਪਾਂ ਉਹ ਵਿੰਗੀਆਂ ਤਿੰਗੀਆਂ ਪੱਕਦੀਆਂ।
ਤੇ ਆਪਾਂ ਡੈਡੀ ਜੀ ਨਾ ਜਿਵੇਂ ਕੜਾਹ ਬਹੁਤ ਸਵਾਦ ਬਣਾਉਂਦੇ, ਕਿਹੜਾ ਕੜਾਹ ਬਣਾਵਾਂਗੇ ਅੱਜ ਆਪਾਂ? ਸੂਜੀ ਵਾਲਾ?
ਆਪਾਂ ਸੂਜੀ ਵਾਲੇ ਵੇਸਣ ਵਾਲਾ ਬਣਾਵਾਂਗੇ।
ਵੇਸਣ ਵਾਲਾ?
ਵੇਸਣ ਵਾਲਾ।
ਵੇਸਣ ਵਾਲਾ ਘੈਂਟ ਜਿਹਾ। ਮੰਨ ਜਾਣਗੇ ਮੰਮੀ ਜੀ?
ਵਧੀਆ, ਮਨਾਵਾਂਗੇ ਨਾ।
ਸੋ ਨਾ ਡੈਡੀ ਜੀ ਨੇ, ਤੁਸੀਂ ਕਹਿੰਦੇ ਹੋ ਐਨਕਾਂ ਕਾਹਤੋਂ ਲਾਈਆਂ ਵਾ? ਬੇਬੇ ਕਿਵੇਂ ਐਨਕ, ਕੀ ਕਹਿੰਦੇ ਸੀ ਹੁਣੇ?
ਕਾਲੀ ਐਨਕ ਨਾ ਲਾਇਆ ਕਰ, ਤੂੰ ਤਾਂ ਅੱਗੇ ਹੀ ਸੋਹਣਾ ਏ।
ਨਹੀਂ, ਲਾਉਣੀ ਪੈਣੀ। ਡੈਡੀ ਨੇ ਨਾ ਨਿਗਾਹ ਉਹ ਕਰਾਈ ਹੋਈ ਆ। ਨਕੂਨਾ ਇੱਥੇ ਜਿਹੜਾ ਅੱਖ ਤੇ ਜਾਲਾ ਜਿਹਾ ਹੁੰਦਾ ਨਾ, ਉਹ ਲਵਾਇਆ। ਸੋ ਉਹਦੇ ਕਰਕੇ, ਤਾਂ ਕਰਕੇ ਹੈਂਡਸਮ। ਡੈਡੀ ਜੀ, ਕਰੀਏ ਸ਼ੁਰੂ ਫਿਰ? ਹਾਂਜੀ, ਕੀ ਕਰ ਰਹੇ ਹੋ?
ਤੜਕਾ ਚੀਰਦੀ, ਹੋਰ ਕੀ ਕਰਦੀ?
ਤੇ ਮੈਂ ਕੜਾਹ ਬਣਾਉਣ ਲੱਗਾ, ਠੀਕ ਹੈ ਨਾ?
ਹੈਂ?
ਮੰਨੇਗੀ ਨਾ?
ਹੈਂ?
ਕਾਹਦੇ ਨਾਲ?
ਕੜਾਹ ਨਾਲ।
ਕਿਉਂ, ਕੜਾਹ ਨਾਲ ਮੈਂ ਕੀ ਮੰਨਣਾ? ਮੈਨੂੰ ਤਾਂ ਜਿਹੜੀ ਚੀਜ਼ ਚਾਹੀਦੀ ਉਹੀ ਚਾਹੀਦੀ। ਕੜਾਹ ਤੁਸੀਂ ਖਾ ਲਿਓ ਬਣਾ ਕੇ, ਮੈਂ ਕਿਹੜਾ ਮਿੱਠਾ ਖਾਣਾ।
ਬੇਬੇ, ਇੱਧਰ ਕੀ ਹੋ ਗਿਆ ਵਾ?
ਬਾਹਰੀ ਬਰਸੀ ਖੱਟਣ ਗਿਆ ਸੀ।
ਹਾਂ।
ਖੱਟ ਕੇ ਲਿਆਂਦਾ ਘਾਹ, ਨੂੰਹ ਮੇਰੀ ਰੁੱਸ ਗਈ, ਪੁੱਤ ਬਣਾਵੇ ਕੜਾਹ, ਨੂੰਹ ਮੇਰੀ ਰੁੱਸ ਗਈ, ਪੁੱਤ ਬਣਾਵੇ ਕੜਾਹ।
ਬੇਬੇ, ਡੈਡੀ ਦੀ ਹੈਲਪ ਕਰੋਗੇ ਨਾ ਤੁਸੀਂ?
ਹਾਂ, ਮੈਂ ਖੜੀ, ਮੈਂ ਤਾਂ ਹਾਜ਼ਰ।
ਤੇ ਮੰਮੀ ਮੰਨ ਜੂਗੀ?
ਮਨਾ ਲਾਂਗੇ ਅਸੀਂ, ਮਨਾ ਲਾਂਗੇ ਹੌਲੀ ਹੌਲੀ। ਮਨਾ ਕੇ ਛੱਡਾਂਗੇ ਤੈਨੂੰ। ਤੇ ਸੂਟ ਨਹੀਂ ਮੰਨਦੀ, ਕੋਈ ਗੱਲ ਨਹੀਂ।
ਚਲੋ ਕਰੀਏ ਸ਼ੁਰੂ। ਡੈਡੀ ਜੀ, ਡੈਡੀ ਜੀ, ਕਿਉਂਕਿ ਬੇਬੇ ਕੜਾਹ ਦੱਸੋ ਸਾਰਿਆਂ ਨੂੰ ਕਿੰਨਾ ਕੁ ਸਵਾਦ ਬਣਾਉਂਦੇ ਆ।
ਬਹੁਤ ਸੋਹਣਾ ਬਣਾਉਂਦੇ ਆ, ਤਾਂ ਕੜਾਹ ਇਹ ਵੱਟ ਹੀ ਕੱਢ ਦਿੰਦਾ ਆਪਾਂ ਨੂੰ, ਅਜੇ ਬਣਾਉਣਾ ਹੀ ਨਹੀਂ ਆਉਂਦਾ ਜੋ।
ਆ ਹੈਲਪ ਕਰਾਓਗੇ ਨਾ?
ਹਾਂ ਹਾਂ, ਮੈਂ ਖੜੀ।
ਤੇ ਆਪਾਂ ਰਲ ਮਿਲ ਕੇ ਸਾਰੇ ਜਾਣੇ ਬਣਾਵਾਂਗੇ। ਡੈਡੀ, ਟੈਨਸ਼ਨ ਨਹੀਂ ਲੈਣੀ। ਸੋ ਆਪਾਂ ਗੈਸ ਤੇ ਬਣਾਵਾਂਗੇ। ਚਲੋ ਜੀ, ਸ਼ੁਰੂ ਕਰਾਂਗੇ, ਸ਼ੁਰੂ ਕਰ।
ਨਹੀਂ, ਗੈਸ ਤੇ ਕਿਉਂ, ਚੁੱਲ੍ਹਾ ਬਾਲੋਗੇ, ਤੁਹਾਨੂੰ ਪਤਾ ਲੱਗੇ। ਮੇਰੇ ਵਾਰੀ ਤਾਂ ਚੁੱਲ੍ਹਾ, ਚੁੱਲ੍ਹੇ ਤੇ ਕਰਨਾ, ਚੁੱਲ੍ਹੇ ਤੇ ਕਰਨਾ।
ਡੈਡੀ ਜੀ, ਮੰਮੀ ਕੀ ਕਹਿ ਰਹੇ ਆ?
ਧੂੰਆਂ ਪੈਂਦਾ ਤੇ
ਸਿਲੰਡਰ ਛੱਡ।
ਇਹ ਵਧੀਆ ਬਣੂਗਾ।
ਹਾਂ, ਡੈਡੀ ਜੀ।
ਆਪ ਹੁਣ ਆਹੀ ਕਰਿਆ ਕਰਨ, ਮੈਂ ਤਾਂ ਆਪ ਨੀ ਚੁੱਲ੍ਹਾ ਬਾਲਿਆ।
ਡੈਡੀ ਸਿਲੰਡਰ ਤੇ ਵਧੀਆ ਬਣਾਉਂਦੇ ਆ। ਪਾਣੀ।
ਹੈਂ?
ਕੀ ਹਾਲ ਡੈਡੀ?
ਕੀ ਕੀ ਹੋਇਆ, ਕੀ ਦੱਸਿਓ?
ਕੋਈ ਨਹੀਂ।
ਅੱਜ ਹੀ ਐ ਖੁੱਲ ਜੇ ਫਿਰਦੇ ਮੇਰੇ।
ਨਹੀਂ ਨਹੀਂ, ਕੀ ਗੱਲ ਹੋਈ ਸੀ, ਕੀ ਦੱਸਿਓ?
ਆਂਹਦਾ ਪਾਣੀ, ਮੈਂ ਕਿਹਾ ਪਾਣੀ ਤਾਂ ਆਵੇ ਮੂਹਰੇ ਰੱਖਿਆ, ਲਿਆ ਕੇ ਤੱਤਾ ਕਰਕੇ ਜੱਗ ਭਰ ਕੇ। ਸਾਰਾ ਕੁਝ ਤੁਹਾਨੂੰ ਹਾਜ਼ਰ ਕਰਤਾ, ਅਜੇ ਮੇਰੇ ਵਾਸਤੇ ਬਣਾਉਣਾ ਤੁਸੀਂ।
ਜਾ ਪੁੱਤ ਆਪਣਾ ਸਮਾਨ।
ਕਹਿੰਦੇ ਹੁੰਦੇ ਆ ਨਾ, ਪੁੱਤ ਦਾ ਪੱਜ ਤੇ ਮਾਂ ਦਾ ਰੱਜ, ਉਹ ਗੱਲ ਇਹਨਾਂ ਦੀ।
ਪੱਜ ਤੇ ਮਾਂ ਦਾ ਰੱਜ ਆ।
ਹਾਂ।
ਅੱਛਾ, ਡੈਡੀ ਜੀ ਬਣਾਉਣਗੇ, ਤੁਸੀਂ ਰੱਜੋਗੇ?
ਹਾਂ, ਮੈਂ ਰੱਜੂੰਗੀ।
ਤੇ ਮੰਮੀ?
ਮੰਮੀ ਵੀ ਨਾਲ ਹੀ ਰੱਜੂਗੀ।
ਮੈਂ ਤਾਂ ਨਹੀਂ ਖਾਂਦੀ ਮਿੱਠਾ, ਮੈਂ ਖਾਣਾ ਹੀ ਨਹੀਂਗਾ।
ਤੈਨੂੰ ਮਿੱਠੇ ਤੋਂ ਬਿਨਾਂ ਬਣਾ ਦਿੰਦੇ ਆ।
Sugar free.
Sugar free ਬਣਾ ਦਿੰਦੇ।
ਪਿੱਛੇ ਵੇਖ ਸਰੋਂ ਜੀ ਕਿੱਡੀ ਸੋਹਣੀ ਲੱਗ ਰਹੀ, ਕਿੱਡਾ ਸੋਹਣਾ ਮਾਹੌਲ।
ਹਾਂ।
ਸਰਦੀਆਂ 'ਚ ਇੱਕ ਗੱਲ ਵਧੀਆ ਕਿ ਬੰਦਾ ਨਾ ਦੁਪਹਿਰੇ ਵੀ ਵਲੌਗ ਬਣਾ ਸਕਦੇ। ਇਹ ਗਰਮੀਆਂ 'ਚ ਤੇ ਬੁਰਾ ਹਾਲ ਹੋ ਜਾਂਦਾ।
ਹਾਂ ਹਾਂ, ਗਰਮੀ ਹਾਂ ਮੁੜ ਕੇ ਨਹੀਂ ਚੱਜੀ।
ਮੰਮੀ ਮੰਨ ਜੋ, ਅਸੀਂ ਸਾਰੇ ਜਾਣੇ ਬਹੁਤ ਮਿਹਨਤ ਕਰਨ ਲੱਗੇ ਆ। ਬੇਬੇ ਕਹਿ ਮੰਮੀ ਨੂੰ
ਮੈਂ ਕਿਹੜਾ ਕਿਹਾ ਤੁਸੀਂ ਮਿਹਨਤ ਕਰੋ ਮੇਰੇ ਵਾਸਤੇ? ਮੈਂ ਤਾਂ ਨਹੀਂ ਮਿਹਨਤ ਕਰੋ, ਦੁਕਾਨ ਤੇ ਚੱਲੋ ਤੇ ਸੂਟ ਮੈਨੂੰ ਬਣਾ ਕੇ ਦਿਓ।
ਤੂੰ ਮੇਰੇ ਨਾਲ ਤੂੰ ਸਬਜ਼ੀ ਤਾਂ ਬਣਾ ਲੈ ਪਹਿਲਾਂ, ਦਿਹਾੜੀਆਂ ਨੂੰ ਰੋਟੀ ਖਵਾ ਲੈ, ਫਿਰ ਦੁਕਾਨ ਤੇ ਵੀ ਲੈ ਜਾਂਗੇ।
ਮੈਂ ਆਪਦੀ ਰੋਟੀ ਬਣਾ ਲੈਣੀ ਆ।
ਅੱਜ। ਲਓ ਜੀ, ਸਭ ਤੋਂ ਪਹਿਲਾਂ ਡੈਡੀ ਦੱਸ ਕੇ
ਆਪ ਪਹਿਲਾਂ ਪਾਉਣ ਲੱਗਾ ਘਿਓ ਹੈ ਕੌਲੀ, ਦੇਸੀ ਘਿਓ।
ਦੇਸੀ
ਆਏ ਇੱਧਰ ਰੱਖ ਲਿਆਓ,
ਪਾ ਪਾ ਦਿਓ।
ਦੇਸੀ ਘਿਓ ਇਹ ਚਾ
ਹਾਂ,
ਇਹ ਆਓ ਚੱਕ ਲਿਆਓ ਜੀ।
ਵਾਹਿਗੁਰੂ।
ਵਾਹਿਗੁਰੂ।
ਫਿਰ ਸੁੱਖ ਰੱਖੀ, ਵਧੀਆ ਵਧੀਆ ਬਣੇ। ਜਦੋਂ ਕਈ ਵਾਰੀ ਇਹ ਘਰੇ ਨਹੀਂ ਹੁੰਦੇ, ਫਿਰ ਮੈਂ ਇਕੱਲਾ ਭੋਗ ਤੇ ਕੰਮ ਚੱਲਦਾ।
ਵਾਧੂ ਕੱਲਾ ਬਣਾ ਲੈਂਦਾ।
ਡੈਡੀ ਨੂੰ ਬੜਾ ਸ਼ੌਂਕ ਆ।
ਸਿਖਰ ਦੁਪਹਿਰਾ, ਹਾੜ ਦਾ ਮਹੀਨਾ, ਨਿੰਦਰ ਆਂਦੀ ਮੈਂ ਮਿਲਣਾ ਹੀ, ਤੁਸੀਂ ਘਰੇ ਕੋਈ ਨਹੀਂ। ਅਸੀਂ ਕੜਾਹੀ ਧਰੀ ਤੇ ਦੇ ਖੋਚਲੇ ਤੇ ਖੋਚਲਾ ਬੇਅੰਤ ਰਸੋਈ ਜੋ ਪੁਰਾਣੀ ਚ ਤੇ ਕੜਾਹ ਬਣਾਈ ਜਾਵੇ।
ਕੌਣ? ਅੱਛਾ ਅੱਛਾ।
ਹਾਂ ਵੇ ਬੇਅੰਤ ਆ ਕੇ ਕਰੀ ਜਾਂਦਾ ਆ ਵੀ ਅਸੀਂ ਵੀ ਰੱਜ ਕੇ ਖਾਧਾ, ਤੋਲੇ ਵੀ ਖਾਧਾ।
ਬੇਬੇ, ਇਹ ਕਿੰਨੇ ਕੁ ਜਾਣੇ ਨੂੰ ਪੂਰਾ ਆ ਜਾਊਗਾ?
ਹਾਂ, ਇਹ ਤਾਂ ਵਾਧੂ ਬਣ ਜਾਣਾ ਹੈ।
ਕਿਹਨੂੰ ਕਿਹਨੂੰ, ਕੌਣ ਕੌਣ ਖਾ ਸਕਦਾ?
ਜੋ ਜਿਹੜਾ ਆਪਣੇ ਮੈਂਬਰ ਘਰ ਦੇ ਸਾਰੇ ਖਾ ਸਕਦੇ ਆ।
ਜੇ ਬੇਬੇ ਮੰਮੀ ਕੜਾਹ ਨਾਲ ਨਾ ਮੰਨੀ ਫੇਰ?
ਨਹੀਂ, ਉਹਨੇ ਲੀੜਿਆਂ ਦਾ ਮੰਦਰ ਆਪਾਂ ਲੀੜੇ ਬਣਾ ਦਿਆਂਗੇ, ਕੋਈ ਗੱਲ ਨਹੀਂ।
ਤੇ ਕੜਾਹ
ਕੜਾਹ ਫੇਰ
ਤੇ ਕੜਾਹ ਤਾਂ ਉਹਨੇ ਖਾਣਾ ਹੀ ਨਹੀਂ, ਮੈਨੂੰ ਪਤਾ ਹੈ।
ਤੇ ਇਹ ਵੇਖ ਲਓ,
ਤੇ ਫੇਰ ਐਵੇਂ ਬਣਾਈ ਜਾਂਦੇ ਆਪਾਂ।
ਤੇ ਆਪ ਕੇ
ਨਹੀਂ, ਆਪਾਂ ਹੁਣ ਚਲੋ ਦੇਖਣਾ, ਬੇਬੇ ਕਹਿੰਦੀ ਹੈ ਕਿ ਸੂਟਾਂ ਨਾਲ ਹੀ ਮੈਨੂੰ, ਪਰ ਆਪਾਂ ਬਣਾ ਕੇ ਰਹਿਣਾ ਵਾ।
ਆਪਾਂ ਮਨਾ ਲੈਣਾ।
ਲਓ ਜੀ, ਹੁਣ ਕੀ ਪਾ ਦਾਂਗੇ ਡੈਡੀ?
ਵੇਸਣ ਇਹ ਪਾਉਣ ਲੱਗਿਆ ਆਪਾਂ ਵੇਸਣ।
ਇੱਕ ਗੋਲੀ ਏ ਆਓ ਚੱਕ ਪਾ ਦੋ, ਪਾ ਦੋ, ਪਾ ਦੋ, ਪਾ ਦੋ। ਟੈਂਟ। ਇਹ ਡੈਡੀ ਜੀ ਦੀ ਫੇਵਰੇਟ ਰੈਸਪੀ ਆ।
ਇਹਦੇ ਜ਼ਿਆਦੀਆਂ ਚੀਜ਼ਾਂ ਵੀ ਨਹੀਂ ਪੈਂਦੀਆਂ ਨਾ।
ਆ ਇਹ ਤਾਂ
ਨਾ ਬਸ ਚਾਰ
ਹਾਂ, ਨਹੀਂ ਨਹੀਂ,
ਸੌਖਾ ਪਾਇਆ ਨਾ, ਤਾਂ ਹੀ ਤੇ ਫੇਵਰੇਟ ਆ।
ਚੀਜ਼ਾਂ ਪੈਣੀਆਂ। ਘਿਓ ਹੋ ਗਿਆ, ਵੇਸਣ ਤੇ ਖੰਡ ਤੇ ਪਾਣੀ,
ਬਸ ਆਹ ਕੁਛ ਹੀ ਚਾਰੇ ਚੀਜ਼ਾਂ ਬਾੜੀਆਂ
ਅੱਛਾ, ਬਣ ਗਿਆ।
ਬਸ।
ਪਾ ਦੇ ਪਾਣੀ। ਹਾਂ ਵੀ ਛੱਡ ਦੇ ਬੰਦ ਵੇਸਣ ਪਾ, ਮਿਹਨਤ ਕਰਨੀ ਪੈਣੀ।
ਅਜੇ ਕਿੱਥੇ ਬਣਿਆ ਇਹ ਤਾਂ।
ਹਾਂ,
ਹੂੰ।
ਲਓ ਜੀ, ਆ ਵੇਸਣ ਪਾਤਾ ਜੇ। ਪਹਿਲਾਂ ਕੀ ਪਾਇਆ ਸੀ ਬੇਬੇ? ਦੇਸੀ ਘਿਓ।
ਪਹਿਲਾਂ ਦੇਸੀ ਘਿਓ ਪਾਇਆ ਸੀ,
ਤੂੰ ਇਹ ਬਣਾਉਣਾ ਤੇ ਬਣਾਉਣਾ ਦੇਸੀ ਘਿਓ ਜੀ ਆ।
ਦੂਜਾ ਘਿਓ ਨਹੀਂ ਪੈਣਾਗਾ ਚਾਹੀਦਾਗਾ।
ਹਾਂ ਬੇਬੇ, ਡੈਡੀ ਨੂੰ ਦੱਸੀ ਜਾਇਓ
ਹਰ ਮੈਂ ਬੇਅੰਤਾ ਵੀ ਪਾ ਦੇ ਵੇਸਣ ਪੁੱਤ, ਨਹੀਂ ਜਾ ਬਾਲਾ ਦਬਾ ਦੇ ਕੁਛ
ਨਹੀਂ ਬਾਲਾ
ਆਪਸ ਵਿੱਚ ਲੜੀ ਜਾਂਦੇ।
ਇਹ ਤੁਸੀਂ ਆਪ ਚ ਹੀ ਨਾ ਲੜ ਪਿਓ।
ਨਹੀਂ। ਲੜਦੇ ਨਹੀਂ, ਤੇ ਦੱਸਦੇ ਆ ਤੇ ਬਈ
ਇਹ ਤੇ ਮੈਨੂੰ ਲੱਗਦਾ ਇੱਕ ਜਾਣੇ ਨੂੰ ਮਸਾਂ ਪੂਰਾ ਆਉਣਾ ਹੈ।
ਇਹ ਤਾਂ ਵਾਧੂ ਹੋ ਜਾਂਦੇ, ਦੇਖੀ ਇਹ।
ਇਹਨੇ ਵਾਧੂ ਹੋ ਜਾਣਾ, ਕੜਾਹੀ ਅੱਧੀ ਹੋ ਜਾਣੀ। ਇਹ ਤਾਂ ਇੰਨਾ ਬਣ ਜਾਣਾ, ਨਾ ਖਾਈਏ ਤੇ ਮੁੱਕਣਾ ਹੀ ਨਹੀਂਗਾ।
ਨਾ ਖਾਈਏ ਫਿਰ ਤੇ ਭਾਵੇਂ ਸਾਲ ਰੱਖੀ ਰੱਖੋ।
ਹਾਂ,
ਕਿਉਂ ਡੈਡੀ? ਡੈਡੀ, ਲਾਸਟ ਟਾਈਮ ਤੁਸੀਂ ਮੰਮੀ ਨੂੰ ਕਦੋਂ ਬਣਾ ਕੇ ਖਵਾਇਆ?
ਥੋੜਾ ਟਾਈਮ ਹੋ ਗਿਆ, 2-2.5 ਮਹੀਨੇ, 2 ਕੁ ਮਹੀਨੇ।
ਉਦੋਂ ਵੀ ਲੜਾਈ ਹੋਈ?
ਹੋਰ ਤਾਂ ਵਧੀਆ ਬਣਾਇਆ, ਸੂਜੀ ਦਾ ਬਣਾਇਆ ਸੀ ਆਪਾਂ।
ਐਰ ਕੀ ਵੇਸਣ ਵਾਲਾ।
ਇਹ ਕੀ ਵੇਸਣ ਦਾ ਤੁਸੀਂ ਫੂਲ ਲੈ ਕੇ ਵੇਖਾਂ ਸਮੈਲ ਕਿਵੇਂ ਆਉਂਦੀ ਹੈ।
ਅਜੇ ਨਹੀਂ ਸਮੈਲ, ਅਜੇ ਨਹੀਂ ਸਮੈਲ ਆਉਂਦੀ।
ਮੇਰਾ ਤੇ ਨੱਕ ਹੀ ਬੰਦ ਆ। ਲੈ ਹਾਂ, ਸਹੀ ਗੱਲ।
ਇਹ ਨਾ ਤਾਂ ਰੱਖ ਖੁੱਲਣਾ।
ਹਾਂ,
ਹਾਂ,
ਇਹ ਜਿਹੜੇ
ਵੇਸਣ
ਬਹੁਤ ਵਧੀਆ ਬਣਦਾ।
ਹਿਸਾਬ ਨਾਲ ਜਿੰਨੀ ਕੁਆਂਟੀਟੀ ਚ ਆਪਾਂ ਬਣਾਇਆ ਨਾ, ਆਪਾਂ ਭਾਵੇਂ ਸਾਲ ਸਾਂਭ ਕੇ ਰੱਖ ਲਈਏ, ਇਹਨੇ ਫਿਰ ਵੀ ਨਹੀਂ ਖਤਮ ਹੋਣਾ।
ਸਮੈਲ ਹੀ ਵੇਖ ਖਾ ਕੇ ਵੇਖੀ ਨਾ, ਗਲਾ ਵੀ ਸਾਫ਼ ਹੋ ਜਾਣਾ। ਇਹ ਨਾ ਗਲਾ ਵੀ ਸਾਫ਼ ਕਰ ਦਿੰਦਾ ਵੇਸਣ ਦਾ ਭੋਗ।
ਅੱਛਾ, ਨਹੀਂ ਉਹ ਮੰਮੀ ਬਣਾ ਕੇ ਦਿੰਦੇ ਨੇ ਨਾ, ਨਾਨੀ ਨੇ ਬਣਾ ਕੇ ਦਿੱਤਾ ਸੀ, ਮੇਰਾ ਗਲਾ ਖਰਾਬ।
ਹਾਂ ਹਾਂ, ਇਹ ਵਧੀਆ ਹੁੰਦਾ, ਇਹ ਵਧੀਆ ਹੁੰਦਾ। ਹਾਂ, ਵਧੀਆ।
ਸਰਦੀਆਂ ਲਈ ਸਭ ਤੋਂ ਬੈਸਟ ਚੀਜ਼ ਆ।
ਹਾਂ, ਵੇਸਣ।
ਜੇ ਤੁਹਾਨੂੰ ਜ਼ੁਕਾਮ ਲੱਗਾ, ਜੇ ਤੁਹਾਡਾ ਗਲਾ ਖਰਾਬ ਆ, ਜੇ
ਹਾਂ ਹਾਂ, ਇਹ
ਹਾਂ, ਬਹੁਤ ਵਧੀਆ ਚੀਜ਼।
ਗਲਾ ਪੱਕ ਚੁੱਕਾ, ਵੇਸਣ ਬਣਾ ਕੇ ਖਾ ਲਓ ਤੇ ਗਲਾ
ਵੇਸਣ ਦਾ ਬਣਾਓ।
ਸਾਫ਼ ਹੋ ਜਾ।
ਰਾਤ ਨੂੰ ਖਾ ਲਿਓ, ਦਿਨ ਤੱਕ ਠੀਕ ਹੋ ਜਾਣਾ ਅਗਲੇ ਦਿਨ ਤੱਕ।
ਹਾਂ।
ਹਰਮਨ, ਗਾਣਾ ਸੁਣਾਓ ਇੱਕ ਅੱਜ।
ਸਾਰੇ ਗਾ ਮੇਰੇ ਗਾ ਮਾ ਗਾ ਮਾ ਪਾ ਮਾ ਪਾ ਦਾ ਪਾ ਦਾ ਨੀ ਦਾ ਨੀ ਸਾ ਸਾ ਰੇ ਗਾ ਰੇ ਗਾ ਮਾ।
ਬੇਬੇ, ਬੇਬੇ, ਤੂੰ ਸੁਣਾ ਗਾਣਾ ਅੱਜ ਕੋਈ ਵੀ ਹਰਮਨ ਤੇ।
ਵੀਰ ਮੇਰੇ ਨੇ ਕੁੜਤੀ ਭੇਜੀ ਨਵੇਂ ਨਮੂਨੇ ਦੀ, ਰੋਟੀ ਖਾ ਲਾ ਜ਼ਾਲਮਾ ਚਟਣੀ ਹਰੇ ਪੁਦੀਨੇ ਦੀ, ਰੋਟੀ ਖਾ ਲਾ ਜ਼ਾਲਮਾ ਚਟਣੀ ਹਰੇ ਪੁਦੀਨੇ ਦੀ।
ਪੁਦੀਨੇ ਦੀ, ਵਾਹ ਜੀ ਵਾਹ। ਹਰੇ ਪੁਦੀਨੇ ਦੀ ਚਟਨੀ ਨਹੀਂ ਖਾਣੀ ਅੱਜ ਤੇ ਬੇਬੇ, ਕੜਾਹ ਚੱਲੂਗਾ। ਕਿਉਂ ਡੈਡੀ ਜੀ?
ਵੇਸਣ ਆ, ਵੇਸਣ ਵਾਲਾ ਚੱਲੂ ਅੱਜ ਤਾਂ।
ਹਾਂ,
ਪ੍ਰਸ਼ਾਦ ਪ੍ਰਸ਼ਾਦ।
ਡੈਡੀ, ਆਪਣੀ ਮਿਹਨਤ ਖਰਾਬ ਤਾਂ ਨਹੀਂ ਹੁੰਦੀ?
ਇਹ ਨਹੀਂ ਉਹ ਦੰਦੇ, ਤੂੰ ਵੇਖੀ ਜਾ।
ਉਹ ਨਹੀਂ ਪੁੱਤ ਹੁੰਦੀ ਅਜੇ।
ਜੇ ਬੇਬੇ ਮੰਮੀ ਨੇ ਕਹਿਤਾ ਨਹੀਂ, ਫੇਰ
ਨਹੀਂ ਨਹੀਂ ਨਹੀਂ,
ਮਨਾ ਲਾਂਗੇ ਵੇਖ ਖਵਾਈ ਦੇਣਾ ਆਪਾਂ ਨੂੰ।
ਧੱਕੇ ਨਾਲ ਖਵਾਉਣਾ ਹੀ ਆਪਾਂ, ਇੰਨੀ ਮਿਹਨਤ ਕਰ ਰਹੇ ਹਾਂ ਅਸੀਂ।
ਆ ਵੇਖ ਹੀ ਰਹੇ ਤੁਸੀਂ ਮਿਹਨਤ ਕਿੰਨੀ ਕਰ ਰਹੇ।
ਬਹੁਤ ਜ਼ਿਆਦਾ ਹੈ। ਖੁਰਚਣਾ ਹੀ ਬਾਹਲਾ ਵੱਡਾ, ਖੁਰਚਣਾ ਹੀ ਬਾਹਲਾ ਵੱਡਾ ਹੈ। ਨੂੰਹ ਮੇਰੀ ਨੀ ਸੀ ਮੰਨਦੀ, ਮਸਾਂ ਮਨਾਈ, ਸੌ ਸੌ ਕਸਮਾਂ ਖਾ ਕੇ ਥਈਓ ਨੀ ਮੈਨੂੰ ਰੱਖੜੀ ਪਈ, ਸੋਹਣਾ ਸੂਟ ਬਣਾ ਕੇ ਮੈਨੂੰ ਰੱਖੜੀ ਪਈ।
ਕਿਹੜੀ?
ਨਹੀਂ, ਸੋਹਣਾ ਸੂਟ ਨਹੀਂ, ਕੜਾਹ ਖਵਾ ਕੇ ਮੈਨੂੰ ਰੱਖਣੀ ਪਈ। ਸਹੀ ਬੇਬੇ ਮਾਂ ਨੇ ਜਾਣਾ।
ਕੜਾਹ ਖਾ ਕੇ ਨਹੀਂ ਮੰਨਣਾ ਨੇ। ਆ ਸੂਟ ਤੇ ਮੰਨਣਾ, ਕੜਾਹ ਤੇ ਨਹੀਂ ਮੰਨਣਾ।
ਚੱਲ ਹੁਣ ਕੜਾਹ ਅਸੀਂ ਖਵਾਤਾ ਆ, ਮੈਂ ਤੇ ਡੈਡੀ ਨੂੰ ਸੂਟ ਤੂੰ ਦਵਾ ਦੇ।
ਹਾਂ,
ਚੱਲ ਮੈਂ ਦਵਾ ਦੂੰ, ਕੋਈ ਗੱਲ ਨਹੀਂ।
ਕਿਦਨ ਕਿਦਨ ਜਾਓਗੇ ਤੇ
ਜੇ ਲੈ ਕੇ ਜਾਏਂਗੇ ਤਾਂ ਫੇਰ ਕੇ ਮੈਂ ਕੱਛੂ ਕੁੰਮੀਆਂ ਨੂੰ ਮਾਰਾ ਟੱਡ ਸਿਆਂ ਦੀ ਸਵਾਰੀ, ਉਹ ਗੱਲ ਮੈਂ ਤੁਰ ਕੇ ਤਾਂ ਥੋੜਾ ਜਾਣਾ ਸ਼ਹਿਰ।
ਬੇਬੇ? ਬੇਬੇ, ਕੱਲ ਸੱਚ ਆਪਾਂ ਜਾਣਾ ਆ ਟ੍ਰਿਪ ਤੇ।
ਚੱਲ ਸੱਚੀ?
ਯੇ ਯੇ ਬੇਬੇ, ਐਂ ਕਰਦੇ ਇੱਕ ਵਾਰ ਯੇ ਉਧਰ ਵੇਖ ਕੇ।
ਜੈ ਜੈ ਜੈ।
ਬੇ
ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਕੜਾਹ ਦੀ ਇੱਕ ਜਾਣ ਦੀ
ਲਓ ਜੀ, ਅਗਲਾ ਵਲੌਗ।
ਬੇਬੇ, ਕੀ ਬਣ ਰਿਹਾ ਅੱਜ?
ਕੜਾਹ ਬਣ ਰਿਹਾ ਵੇਸਣ ਦਾ, ਨਜ਼ਾਰੇ ਲੈਣ ਵਾਸਤੇ ਖਾਵਾਂਗੇ, ਨਜ਼ਾਰੇ ਲਵਾਂਗੇ।
ਕੱਤ ਮਾਰ ਰਿਹਾ?
ਨਜ਼ਾਰੇ ਨਹੀਂ, ਮੰਮੀ ਨੂੰ ਮਨਾਉਣ ਵਾਸਤੇ।
ਅੱਜ ਨਹੀਂ, ਉਹਨੇ ਕੜਾਹ ਦੇ ਤਾਂ ਮੰਨਣਾ ਨਹੀਂ ਗਾ, ਉਹਨੂੰ ਸੂਟ ਬਣਾ ਕੇ ਦੇਵਾਂਗੇ ਫੇਰ ਮੰਨੂਗੀ।
ਲਓ ਜੀ, ਸਮੈਲ ਤੇ ਬਹੁਤ ਘੈਂਟ ਆ ਰਹੀ ਹੈ ਜੀ।
ਨਹੀਂ ਹੋਰ ਪਾਉਣਾ, ਹੁਣ ਤਾਂ ਖੰਡ ਪਾਉਣੀ,
ਹੁਣ ਕੀ ਪਾਉਣਾ ਜੀ?
ਖੰਡ ਪਾਵਾਂਗੇ, ਫਿਰ ਆਪਾਂ ਪਾਣੀ ਪਾ ਕੇ ਤੇ ਪਾ
ਫੇਰ ਪਾਣੀ ਪਾ ਕੇ ਭੋਗ ਬਣ ਜਾਣਾ।
ਲਓ ਜੀ, ਪਾ ਦਈਏ ਖੰਡ ਫਿਰ।
ਬਣ ਜਾਣਾ ਭੋਗ। ਨਹੀਂ, ਬਸ।
ਨਹੀਂ ਅਜੇ ਨਹੀਂ ਪਾਉਣੀ, ਮਾੜਾ ਜਿਹਾ ਹੋਰ ਕਰ।
ਹਰਮਨ, ਜਿਹੜੀ ਤੁਸੀਂ ਲੋਕੇਸ਼ਨ ਦਿਖਾਈ ਨਾ ਮੈਨੂੰ, ਉਹ ਜਿਹੜੀ
ਜਿਹੜੀ ਲੋਕੇਸ਼ਨ ਤੇ ਆਪਾਂ ਜਾਣਾ ਨਾ ਕੱਲ ਨੂੰ, ਐਡੀ ਸੋਹਣੀ ਜਗ੍ਹਾ ਨਾ, ਤੇਰਾ ਵੇਖ ਕੇ ਮਨ ਹੀ ਖੁਸ਼ ਹੋ ਜਾਣਾ
ਹਾਂ, ਹਾਏ ਨੀ ਮੈਂ ਮਰ ਜਾ, ਓ ਮਾਈ ਗॉड,
ਹੈ।
ਐ
ਓ ਮਾਈ ਗॉਡ।
ਜਿਵੇਂ ਆਪਾਂ ਸਾਡੇ ਪਿੰਡ ਗਏ ਸੀ ਨਾ, ਉਹਦੇ ਤੋਂ ਬਹੁਤ ਸੋਹਣੀ ਲੋਕੇਸ਼ਨ।
ਬਹੁਤ ਬੇਬੇ, ਉਹ ਤੈਨੂੰ ਸੋਹਣੀ ਲੱਗੀ ਸਾਡਾ,
ਲੈ ਸਾਡਾ ਪਿੰਡ ਮੈਂ ਜੀ ਸਾਡੇ ਪਿੰਡ ਫੇਰ ਚੱਲ ਗਏ।
ਉਦੋਂ ਵੀ ਸੋਹਣੀ ਜਗ੍ਹਾ ਤੇ ਜਾਣਾ ਆਪਾਂ।
ਹਾਂ,
ਅੱਛਾ ਚੱਲ ਚੰਗਾ।
ਹਾਂ,
ਸਰਪ੍ਰਾਈਜ਼ ਹੀ ਹੈ ਤੁਹਾਡੇ ਲਈ, ਸਾਰਿਆਂ ਲਈ।
ਉਹ ਸਪਰਾਈ ਸਾਡੇ ਦੋ ਵਾਸਤੇ ਕਿ ਸਾਰਿਆਂ ਵਾਸਤੇ?
ਨਹੀਂ ਨਹੀਂ, ਸਾਰਿਆਂ ਨੇ ਜਾਣਾ
ਸਾਰਿਆਂ ਵਾਸਤੇ।
ਆ ਸਾਰੇ ਬੇਅੰਤ ਨੂੰ ਵੀ ਲੈ ਕੇ ਚੱਲਣਾ।
ਆਪਾਂ, ਸਾਰਿਆਂ ਨੇ ਹੈਪੀ, ਹਾਂ, ਸਾਰਿਆਂ ਨੇ ਹੈਪੀ ਹੋ ਜਾਣਾ।
ਹਾਂ ਫਿਰ ਨਹੀਂ, ਹੀਰੇ ਨੂੰ ਜਾਣਾ, ਫੋਟੋ ਬਾਹਰ ਖਿੱਚਦਾ।
ਹੀਰੇ ਨੂੰ ਲੈ ਕੇ ਜਾਣਾ। ਬੇਬੇ, ਉਹ ਪਹਾੜਾਂ ਤੋਂ ਵੀ ਸੋਹਣੀ ਜਗ੍ਹਾ ਆ।
ਸੱਚੀ ਚੱਲ ਗਏ।
ਸੱਚ, ਆਪਾਂ ਨੂੰ ਨਾ ਕੱਲ ਵਾਲੇ ਵਲੌਗ ਤੇ ਬੜੇ ਕਮੈਂਟ ਆਏ ਆ, ਜਿਹੜਾ ਸਕੂਲ ਦੇ ਲਾਈਫ ਤੇ ਬਣਾਇਆ।
ਹਾਂ ਸੱਚ, ਜਿਹੜਾ ਆਪਾਂ ਪਾਰਟ ਬਣਾਇਆ ਨਾ ਉੱਥੇ ਆਪਣਾ, ਜਿੱਥੇ ਬੇਬੇ ਟੀਚਰ ਬਣੀ, ਮੈਂ ਮੰਮੀ ਡੈਡੀ ਸਟੂਡੈਂਟ ਬਣੇ ਸੀ, ਕਿ ਉਹ ਬੜਾ ਸੋਹਣਾ, ਸਾਰਿਆਂ ਨੇ, ਤੁਸੀਂ ਸਾਰਿਆਂ ਨੇ ਉਸ ਵਲੌਗ ਨੂੰ,
ਜਸਵੀਰ ਆਂਦੀ ਤੂੰ ਤਾਂ ਕਿ ਬੱਚੇ ਪੜ੍ਹਾਈ ਜਾਂਦੀ ਸੀ, ਮੇਰੇ ਨਾਲ ਕਿੱਥੇ ਗੱਲ ਕਰਦੀ ਆ।
ਸੋ ਉਹ ਵਲੌਗ ਨੂੰ ਤੁਸੀਂ ਸਾਰੇ ਜਾਣੇ ਨੇ ਬਹੁਤ ਹੀ ਜ਼ਿਆਦਾ ਪਿਆਰ ਕੀ ਦਿੱਤਾ।
ਸੱਚੀ
ਹਾਂ, ਬੜੇ ਸੋਹਣੇ ਕਮੈਂਟ ਆਏ ਉਸ ਤੇ।
ਸੋ ਉਹਦਾ ਆਪਾਂ ਜਲਦੀ ਸੈਕਿੰਡ ਪਾਰਟ ਵੀ ਬਣਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਉਹ ਇਸ ਤੋਂ ਵੀ ਸੋਹਣਾ ਬਣਾਇਆ ਜਾਵੇ। ਸੋ ਤੁਹਾਡੇ ਇੱਕ ਇਹ ਵੀ ਕਮੈਂਟ ਆਉਂਦੇ ਕਿ ਵੀਰੇ ਵਲੌਗ ਥੋੜਾ ਜਿਹਾ ਲੰਮਾ ਬਣਾਇਆ ਕਰੋ। ਸੋ ਆਪਾਂ ਕੋਸ਼ਿਸ਼ ਕਰਾਂਗੇ ਜਿਹੜਾ ਸੈਕਿੰਡ ਪਾਰਟ ਆਪਾਂ 15 ਤੋਂ 20 ਮਿੰਟ ਦੇ ਵਿੱਚ ਵਿੱਚ ਬਣਾਵਾਂਗੇ। ਸੋ ਜਲਦੀ ਵਲੌਗ ਆਊਗਾ। ਸੋ ਕੀ ਕਹਿੰਦੇ ਨੇ, ਸਟੇ ਟਿਊਨਡ। ਸੋ ਆਪਾਂ ਪਹਿਲਾਂ ਕੜਾਹ ਬਣਾ ਲਈਏ ਹੈ ਬੇਬੇ, ਖੰਡ ਪਾ ਦਈਏ।
ਹਾਂ, ਪਹਿਲਾਂ ਕੜਾਹ ਬਣਾ ਲਈਏ।
ਪਾ ਦਈਏ ਨਾ।
ਬਿੰਦ ਪਾ ਦੇ ਕੜਾਹ, ਪਾਣੀ ਨਹੀਂ ਤੇ ਉਹ ਨਹੀਂ, ਪਾਣੀ ਤੇ ਮੇਰੇ ਵੱਲ ਕਰ, ਮੈਂ ਪਾਉ ਬੇਅੰਤ ਨੂੰ ਘੱਲਣਾ ਇੱਥੋਂ।
ਮੰਮੀ ਨੂੰ ਵੀ ਆਵਾਜ਼ ਮਾਰ ਲਈ ਆਪਾਂ।
ਕਿਉਂ ਇਹ ਤੇ ਜ਼ਖਮ ਹੈਗਾ ਅਜੇ ਬਿਨ ਚਾਹੀਦਾ ਆਪਾਂ ਨੂੰ।
ਲਓ ਜੀ, ਹੁਣ ਪਾ ਦਿੱਤੀ ਜੇ ਖੰਡ।
ਚੱਲ ਬੇਅੰਤ, ਹਰਮਨ ਤੂੰ ਕੜਛੀ ਮਾਰੀ, ਬੇਅੰਤ ਤੂੰ ਚਲੇ ਜਾ, ਭੱਜ ਜਾ, ਮੈਂ ਪਾਣੀ ਪਾਉਣਾ।
ਆ ਫੜ ਲਾ ਤੂੰ।
ਭੱਜ ਚੱਲ ਚੱਲ ਜਾ, ਦੂਰ ਚਲੇ ਜਾ, ਦੂਰ ਚਲੇ ਜਾ ਤੂੰ।
ਹੁਣ ਤੁਸੀਂ ਬਣਾਓ ਬਾਈ, ਆਪਾਂ ਬਣਾ
ਲਓ ਜੀ, ਹੁਣ ਕੀ ਪਾ ਦੇਣ ਲੱਗੇ ਆ?
ਇਹ ਹੁਣ ਵਾਟਰ ਪਾਉਣ ਲੱਗੀ ਐ, ਮਾਰੀ ਚੱਲ ਕੜਛੀ ਠਾਣ ਹੁੰਦੇ।
ਆ ਬੇਬੇ ਤੂੰ ਐ ਕਢਾ ਦੇ, ਬਸ ਕਰੋ।
ਨਹੀਂ ਨਾ, ਪੂਰਾ ਤਾਂ ਪਾਉਣਾ ਹੀ ਹੈ। ਪਾ ਦੇ, ਪਾ, ਮਾਰੀ ਚੱਲ ਕੜਛੀ ਸਾਰ ਕੇ ਤਾਂ ਧਿਆਨ ਨਾਲ।
ਲਓ ਜੀ, ਇਹਦੇ ਬੇਬੇ ਵਾਕਿਆ ਅੱਧੀ ਕੜਾਈ ਹੋ ਗਈ ਆ।
ਹੋਰ ਤੇ ਨਾ ਕਸੀ ਅੱਧੀ ਕੜਾਈ ਹੋ ਜਾਣੀ।
ਲਓ ਜੀ, ਖੰਡ ਵੀ ਪਾ ਦੀ ਜੇ। ਟੈਨ ਟਨ ਟਨ ਟਨ।
ਹਰਮਨ ਹਲਵਾਈ।
ਆ ਗਿਆ ਹਰਮਨ, ਆ ਗਿਆ ਹਰਮਨ ਕੜਾਹ ਬਣਾ।
ਕੜਾਹ ਬਣਾਉਣਾ ਤੇ ਆ ਗਿਆ ਦੋ।
ਨਹੀਂ ਨਹੀਂ, ਬੁੱਕ ਕਰਨਾ ਤੁਸੀਂ YouTube ਤੇ ਆਓ, ਚੈਨਲ ਸਬਸਕ੍ਰਾਈਬ ਕਰੋ, ਥੱਲੇ 10 ਕਮੈਂਟ ਕਰੋ। ਸੋ ਹਰਮਨ ਹਲਵਾਈ ਬੁੱਕ। ਬੇਬੇ ਇਹਦੇ ਵਾਕਿਆ ਹਨਾ ਯਾਰ ਕਿੰਨਾ ਬਣ ਗਿਆ।
ਲਾ, ਤੈਨੂੰ ਦੱਸਾਂ ਅੱਧੀ ਕੜਾਈ ਹੋ ਜਾਣੀ ਇਹਦੇ ਨਾਲ। ਲਾਮਾ ਤੋਂ ਵੀ ਲਾ ਲਾ, ਆਹ ਸਾਰਾ ਵਧੀਆ ਖਰੋਚ ਕੇ ਲਾ ਲਾ, ਵਿੱਚ ਰਲਾ ਦੇ।
ਲਓ ਜੀ,
ਹਾਂ
ਮੈਂ ਹਲੇ ਵਿਆਹ ਤੇ ਵੀ ਜਾਣਾ, ਇਹਨਾਂ ਨੇ ਮੈਨੂੰ ਉਹ
ਓਏ ਉਹ ਚੱਲੇ ਕੰਮ, ਉਹ ਚੱਲੇ ਕੰਮ।
ਹਾਂ, ਬੜਾ ਬਣਾਤਾ ਯਾਰ
ਚੱਲਿਆ ਇਹ ਕੰਮ।
ਖਰਾਬ ਨਾ ਕਰਦੇ ਜੋ।
ਨਹੀਂ, ਬਸ ਆ ਜਾ, ਆ ਜਾ।
ਨਾ ਨਾ ਡੈਡੀ, ਤੁਸੀਂ ਦੂਰ ਹੀ ਰਹੋ।
ਨਹੀਂ ਬਸ ਪਾਣੀ ਪੈ ਗਿਆ। ਪਾਣੀ ਛੰਨ ਛੰਨ ਕਰਦਾ ਨਾ, ਦੱਸ ਕੇ ਜ਼ਖਮ ਦਾ ਕੰਮ ਆ ਤੇ ਇਹ ਕਿਹੜਾ ਮਾੜੀ ਮੋਟੀ ਗੱਲ ਆ ਅੱਖ ਦਾ।
ਲਿਆ।
ਪਰ ਯਾਰ ਡੈਡੀ ਜੀ ਇੰਨਾ ਕੁ ਸਵਾਦ ਬਣਾਉਂਦੇ ਨੇ ਘਰੇ ਕੜਾਹ, ਜਦੋਂ ਵੀ ਬਣਾਉਣ ਡੈਡੀ ਜੀ ਬਣਾਉਂਦੇ ਆ ਤੇ ਇਹੀ ਬਣਾ ਕੇ ਸਾਰਿਆਂ ਨੂੰ ਖਵਾਉਂਦੇ ਆ।
ਨਹੀਂ,
ਲਓ ਜੀ, ਉਧਰ ਕੌਣ ਆ ਚੁੱਕਾ?
ਮੈਂ ਤਾਂ ਆਪਦਾ ਕੰਮ ਕਰਦੀ,
ਤੈਨੂੰ ਮੰਨਣਾ ਪੈਣਾ ਹੁਣ।
ਆਹੀ ਬੜੀ ਬੜੀ ਮਿਹਨਤ
ਬੜੀ ਮਿਹਨਤ ਕੀਤੀ ਹੈ, ਕੜਾਈ ਸਾਰੀ ਤੈਨੂੰ ਖਵਾਉਣੀ ਕੜਾਹ।
ਮੈਂ ਤਾਂ ਆਪਦੀ ਦਾਲ ਬਣਾ ਰਹੀ ਹਾਂ। ਬਾਹਰ ਖੇਤ ਜਾਣੀ ਰੋਟੀ ਤੇ।
ਕੀ ਬਣਾ ਰਹੇ ਹੋ ਤੁਸੀਂ ਮਮਾ?
ਹਾਂ,
ਵੇਖ ਲਓ, ਡੈਡੀ ਨੇ ਅੱਖ ਦਾ ਕੰਮ ਹੀ, ਫਿਰ ਵੀ ਉਹਨਾਂ ਨੇ ਵਿਚਾਰੇ ਨੇ ਮਿਹਨਤ ਕਰਕੇ ਬਣਾਇਆ ਤੁਹਾਨੂੰ ਮਨਾਉਣ ਲਈ।
ਮੇਰੇ ਲਈ ਕੋਈ ਨਹੀਂ, ਉਹਨਾਂ ਦਾ ਆਪਦਾ ਹੀ ਦੋਵਾਂ ਦਾ ਮਾਂ ਪੁੱਤਾਂ ਦਾ ਜੀ ਕਰਦਾ।
ਤੁਹਾਨੂੰ ਮੈਂ
ਮੈਂ ਅੱਗੇ ਕਿੰਨੇ ਕੁ ਭੋਗ ਖਾਨੀ।
ਲੈ ਲਓ। ਲਓ ਜੀ, ਆਪਣੇ ਆ ਕੀ ਤੋੜ ਰਹੇ ਹੋ?
ਹਾਂ,
ਪੂਤਨਾ?
ਧਨੀਆ ਐ ਇੰਨਾ
ਪੂਤਨਾ
ਲਓ ਜੀ, ਧਨੀਆ ਆਪਣੇ ਸਾਰੇ ਤੁਹਾਨੂੰ ਪਤਾ, ਸਾਰੀਆਂ ਸਬਜ਼ੀਆਂ ਸੁਬਜ਼ੀਆਂ ਸਭ ਕੁਝ ਘਰੇ
ਮੇਥੇ ਪਾਲਕ ਸਾਰਾ ਕੁਝ
ਆ ਲੱਗੀ ਪਾਲਕ।
ਲੱਗਿਆ, ਮੇਥੇ, ਧਨੀਆ, ਅਮਰੂਦ। ਭਾਜੀ ਵੀ ਚੱਲੇ ਤੁਸੀਂ? ਲਓ ਜੀ, ਇੱਧਰ ਆਪਣੇ ਹਲੇ ਹੋਰ ਵੀ ਬਹੁਤ ਵੱਡਾ ਤਕੜਾ ਫਾਰਮ ਬਣਾਇਆ ਹੋਇਆ ਸਬਜ਼ੀਆਂ ਦਾ ਤੇ ਸਾਰਾ ਕੁਝ ਘਰੇ ਲਾਇਆ ਹੋਇਆ ਆਪ।
ਹਰ ਇੱਕ ਦਾਲ ਸਬਜ਼ੀ ਚ ਪਾ ਲਈਦੇ ਥੋੜੇ ਜਿਹੇ ਮੇਥੇ, ਪਾਲਕ, ਧਨੀਆ।
ਇਹ ਵੀ ਨਾ ਸ਼ੌਂਕ ਦੀ ਗੱਲ ਹੁੰਦੀ, ਡੈਡੀ ਨੂੰ ਬੜਾ ਸ਼ੌਂਕ ਹੈ ਕਿ ਸਬਜ਼ੀ ਸੁਬਜ਼ੀ ਘਰੇ ਲਾਉਣਾ।
ਆਂਟੀ ਜੀ ਮੰਨ ਜੋਗੇ ਕਿ ਨਹੀਂ?
ਹਾਂ ਨਾ, ਮੈਂ ਤਾਂ ਸੂਟ ਹੀ ਲੈਣੇ।
ਮੰਮਾ ਮਾਂ ਡੈਡੀ ਨੇ ਬੜੀ ਮਿਹਨਤ ਕੀਤੀ ਅੱਜ ਤੇ ਤੁਹਾਡੀ ਸਾਸੂ ਮਾਂ ਵੀ ਨਾਲ ਲੱਗੀ।
ਕੋਈ ਨੀ, ਕੋਈ ਨੀ, ਮੈਂ ਕਿਹੜਾ ਘੱਟ ਮਿਹਨਤ ਕਰਦੀ, ਤੁਹਾਡੇ ਰੋਜ਼ ਢਿੱਡ ਭਰਦੀ ਆ ਏਡੇ ਏਡੇ ਜਿਹੜੇ ਲੱਗੇ। ਆਹੋ, ਮੈਨੂੰ ਮਨਾਉਣੇ ਤੁਸੀਂ।
ਡੈਡੀ ਵਿਚਾਰਾ ਸੀ, ਫੇਰ ਵੀ ਵੇਖ ਲਾ ਨਾ ਜਾ
ਮੈਂ ਤਾਂ ਆਪ ਵਾਧੂ ਬਣਾ ਲੂੰਗੀ, ਵਾਧੂ ਰੈਸਪੀਆਂ ਬਣਾ ਲੈਣੀ, ਤੇ ਤੁਸੀਂ ਸੂਟ ਚੱਲੋ ਮੇਰੇ ਨਾਲ, ਸੂਟ ਬਣਾ।
ਆ ਵੇਖ ਲਓ ਪਾਪਾ, ਮੰਮੀ ਕੀ ਕਹੀ ਜਾਣ ਡਈ ਹੂੰ।
ਇਹ ਤਾਂ ਨਹੀਂ ਬਣਨਾ ਤੇਰੇ ਕੋਲੋਂ।
ਆ ਕਿਵੇਂ?
ਮੈਂ ਕਿਹਾ ਇਹ ਤਾਂ ਨਹੀਂ ਬਣਨਾ ਚਾਹੀਦਾ, ਮੈਂ ਬਣਾਇਆ।
ਹਾਂ, ਡੈਡੀ ਕਹਿੰਦੇ ਪ੍ਰਸ਼ਾਦ ਜ਼ਰੂਰ ਬਣ ਜੂ ਕੜਾਹ, ਪਰ ਇਹੋ ਜਿਹਾ ਨਹੀਂ ਬਣਨਾ।
ਕਿਉਂ ਬੇਬੇ?
ਨਹੀਂ ਬਣ।
ਚਲੋ ਆਪਾਂ ਇਹਦੇ ਤੁਹਾਨੂੰ ਪਤਾ ਹੀ ਆ, ਮੰਮੀ ਜੀ ਅਕਸਰ ਰੈਸਪੀਆਂ ਬਣਾਉਂਦੇ ਰਹਿੰਦੇ, ਬੇਬੇ ਵੀ ਚੱਲ ਨਾਲ ਹੈਲਪ ਕਰਾਉਂਦੇ ਰਹਿੰਦੇ, ਪਰ ਅੱਜ ਪਹਿਲਾ ਵਲੌਗ ਆ, ਪਹਿਲੀ ਵਾਰੀ ਡੈਡੀ ਜੀ ਕੋਈ ਰੈਸਪੀ ਬਣਾ ਰਿਹਾ, ਉਹ ਵੀ ਮੰਮੀ ਵਾਸਤੇ। ਉਹ ਯਾਰ ਮੰਨਣਾ ਚਾਹੀਦਾ ਹਨਾ ਡੈਡੀ। ਬੇਬੇ ਉਹ ਕਿਵੇਂ ਹੀ ਕਹਿਣਾ ਵੀ ਤੂੰ ਭੇਤੀ ਸਾਰੇ ਰੂਟਾਂ ਦਾ।
ਘੁੰਮਣ ਕਿਉਂ ਨਹੀਂ ਲੈ ਕੇ ਜਾਂਦਾ ਤੂੰ ਭੇਤੀ ਸਾਰਿਆਂ ਰੂਟਾਂ ਦਾ, ਘੁੰਮਣ ਕਿਉਂ ਨਹੀਂ ਲੈ ਕੇ ਜਾਂਦਾ।
ਆਪਾਂ ਕੱਲ ਨੂੰ ਚੱਲੇ ਆ ਘੁੰਮਣ, ਕਿੱਥੇ ਚੱਲੇ ਦੱਸੋ ਸਾਰਿਆਂ ਨੂੰ?
ਤੂੰ ਦੱਸ, ਮੇਰਾ ਨਾਂ ਲਿਖੋ, ਮੇਰਾ ਰਾਤ ਨੂੰ ਨੀਂਦ ਨਹੀਂ ਆਉਣੀ।
ਹੈ
ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ।
ਐ।
ਬੇਬੇ ਸਾਡੀ ਘੁੰਮ ਫਿਰ ਕੇ ਬੜੀ ਖੁਸ਼ ਰਹੀ। ਤੁਹਾਨੂੰ ਦੱਸਦਾ ਜਿਵੇਂ ਹੁਣ ਚੱਲ ਹੁਣ ਤੁਸੀਂ ਦੇਖ ਹੀ ਸਕਦੇ ਬੇਬੇ ਕਿਤੇ ਜਾਂਦੀ ਬੜੀ ਖੁਸ਼ ਰਹੀ। ਜੇ ਤੁਸੀਂ ਵੀ ਆਪਦੇ ਬਜ਼ੁਰਗਾਂ ਨੂੰ ਕਿਤੇ ਲੈ ਕੇ ਜਾਓਗੇ ਨਾ, ਉਹ ਵੀ ਬੜਾ ਖੁਸ਼ ਰਹਿਣਗੇ। ਜਿਵੇਂ ਕਿੱਥੇ ਬਜ਼ੁਰਗਾਂ ਨੇ ਇੱਕ
ਇਹ ਤਾਂ ਅਦਰਮਾਨ ਹੀ ਹੈ ਉਹਨਾਂ ਦਾ, ਬਜ਼ੁਰਗਾਂ ਦਾ। ਜਾਊਗੇ ਤੇ ਜਾਣਾ ਉਹਨਾਂ ਨੇ ਵਿਚਾਰਿਆਂ ਨੇ।
ਨਹੀਂ ਤੇ ਆਪਦੇ ਹੁਣ ਬੰਦਾ ਚਲਾਉਣ ਨੂੰ ਰਿਹਾ ਹਨਾ ਹੁਣ।
ਹਾਂ, ਆਪ ਤਾਂ ਚਲਾ ਹੀ ਨਹੀਂ ਸਕਦਾ।
ਸੋ ਜੇ ਤੁਸੀਂ ਵੀ ਆਪਦੇ ਬਜ਼ੁਰਗਾਂ ਨੂੰ, ਜਿਵੇਂ ਚੱਲ ਆਪਾਂ ਅਕਸਰ ਹੀ ਵੇਖਦੇ ਬਜ਼ੁਰਗ ਤੇ ਚੱਲ ਘਰੇ ਹੀ ਹੁੰਦੇ ਨੇ ਹਨਾ, ਸੋ ਜੇ ਉਹਨਾਂ ਨੂੰ ਕਿਤੇ ਤੁਸੀਂ ਘੁੰਮਣ ਫਿਰਨ ਕਿਸੇ ਸੋਹਣੀ ਜਿਹੀ ਲੋਕੇਸ਼ਨ ਤੇ ਲੈ ਕੇ ਜਾਓਗੇ, ਇੱਕ ਤੇ ਉਹਨਾਂ ਨੂੰ ਖੁਸ਼ੀ ਹੁੰਦੀ ਆ, ਸੋ ਇੱਕ ਉਹ ਖੁਸ਼ ਰਹਿੰਦੇ ਨੇ, ਇੱਕ ਬੇਬੇ ਇੰਨੇ ਨਾਲ ਬੇਬੇ ਖੁਸ਼ ਰਹਿਣ ਨਾਲ ਇੱਕ ਬੰਦੇ ਦੀ ਉਮਰ ਵੀ ਵੱਧ ਜਾਂਦੀ ਆ।
ਆਈ ਨਾ ਆ ਕੇ ਕਿਉਂ ਪਾ। ਮੈਂ ਤਾਂ ਆਪ ਨੀ ਉਮਰ ਵੱਧ ਜਾਂਦੀ ਹੈ।
ਕਿੱਥੇ ਬੰਦੇ ਨੇ ਇਕੱਲੇ ਬੈਠੇ ਰਹਿਣਾ, ਸੋਚੀ ਜਾਣਾ
ਕਿੱਲ ਸਾਰੀ ਦਿਹਾੜੀ ਇਕੱਲੇ ਬੈਠੇ ਨੇ ਸੋਚੀ ਜਾਣਾ ਕੀ ਕਰੇ ਹੈ ਨਾ ਜਾਣਾ।
ਹਨਾ, ਕਿੱਥੇ ਪਰਿਵਾਰ ਨਾਲ ਜਾਣਾ, ਇੰਜੋਏ ਕਰਨਾ, ਉਹ ਚੀਜ਼।
ਪਰਿਵਾਰ ਨਾਲ ਤਾਂ ਬਹੁਤ ਸੋਹਣੀ ਖੁਸ਼ੀ ਆਉਂਦੀ ਹੈ ਪਰਿਵਾਰ ਨਾਲ ਤਾਂ।
ਸੋ ਇੱਧਰ ਹੁਣ ਗੱਲਾਂ ਵਧੀਆ। ਸੋ ਇਸੇ ਦੇ ਨਾਲ ਸਾਡਾ ਕੜਾਹ ਵੀ ਇੱਧਰ ਤਿਆਰ ਹੋ ਚੱਲਿਆ ਜੇ। ਕਿਵੇਂ ਤੁਸੀਂ ਕੀ ਕਹਿ ਰਹੇ ਹੋ
ਮੈਂ ਕਹਿੰਦੀ ਸੀ ਲਾ ਲਓ, ਕਹਿੰਦਾ ਇਹਦੇ ਵਿੱਚ ਘੁੰਮਣਾ ਅਜੇ।
ਡੈਡੀ ਜੀ? ਤੁਸੀਂ ਆਪ ਚ ਹੀ ਨਾ ਲੜ ਪਿਓ, ਔਰ ਤੁਹਾਨੂੰ ਮਨਾਉਣ ਲਈ ਮੈਨੂੰ ਕਸ਼ਟ ਕਰਨਾ ਪਵੇ। ਲਓ ਜੀ ਇੱਧਰ
ਇਹ ਇਕੱਠੇ ਸੌਖੇ ਮੰਨ ਪੈਣਗੇ, ਸੌਖੇ ਮੰਨ ਪੈਣਗੇ।
ਹੈ ਸਾਰਾ ਟੱਬਰ ਹੀ ਰੁੱਸ ਕੇ ਬਹਿ ਜਾਓ ਤੁਸੀਂ।
ਉਹ ਨਹੀਂ ਨਹੀਂ, ਰੁੱਸਣਾ ਕਾਸ ਤੋਂ ਆ?
ਨਹੀਂ ਰੁੱਸਦੇ ਮਨਾਉਂਦੇ ਰਹਿਣਾ ਚਾਹੀਦਾ। ਲਓ ਜੀ ਐਡਾ ਘੈਂਟ ਕੜਾਹ ਬਣ ਰਿਹਾ ਨਾ ਇੱਧਰ ਦੇਸੀ ਘਿਓ ਚ, ਵਾਹ ਜੀ ਵਾਹ, ਡੈਡੀ ਜੀ ਦਾ ਸਪੈਸ਼ਲ। ਚੱਕ ਦੋ ਕੰਮ ਨੂੰ ਕਰਾਂ ਦੀ, ਚੱਕ ਦੋ ਫੱਟੇ, ਬਣਾ ਬਣੂ ਕੇ ਤਿਆਰ ਕਰਕੇ ਆਪਾਂ ਮੰਮੀ ਕੋਲੇ ਲੈ ਕੇ ਜਾਵਾਂਗੇ, ਠੀਕ ਹੈ?
ਬਸ ਐਂ ਕੜਾਈ ਲੈ ਚੱਲਾਂਗੇ ਨਾ।
ਆ ਹੋਰ।
ਕੜਾਈ ਦਾ ਸਿੱਧਾ ਚਮਚ ਕੜਾਈ ਚੋਂ ਹੈ।
ਕੱਚਾ ਰੱਖ ਲਿਆ ਤੁਸੀਂ, ਕੱਚਾ ਰੱਖ ਲਿਆ, ਕੱਚੇ ਚ ਪਾਣੀ ਪਾਤਾ, ਲੇਵੀ ਬਣਾਤਾ, ਬਣਾਉਂਦੇ
ਨਹੀਂ ਉਹ ਨਹੀਂ, ਉਹ ਨਹੀਂ ਨਹੀਂ
ਡੈਡੀ ਜੀ
ਪ੍ਰਸ਼ਾਦ ਭਾਂਡੇ।
ਇਹ ਬਣੂਗਾ ਵਧੀਆ, ਵੇਖੀ ਚੱਲ ਤੂੰ।
ਨਹੀਂ ਬਣੂਗਾ ਇਹ।
ਕੀ ਕਿਹਾ ਪਾਡੀਆਂ ਕੀ ਬੇਬੇ ਕਰਾ ਦੀ ਬੇਇੱਜ਼ਤੀ।
ਕੱਲ ਦੇ ਲੱਗੇ ਆ ਬਣਾਉਣ।
ਕਿਉਂ ਬੇਇੱਜ਼ਤੀ ਕਾਹਦੀ ਕਰਾ ਦਿੱਤੀ ਹੈ?
ਹਲ
ਇਹ ਹਾਰ ਕੇ ਵੀ ਨਹੀਂ ਹਾਰਦੇ ਹੁੰਦੇ, ਇਹ ਹਾਰ ਕੇ ਵੀ ਨਹੀਂ ਹਾਰਦੇ ਹੁੰਦੇ।
ਉਹ ਵਧੀਆ ਬਣ ਗਿਆ। ਲੈ ਵੇਖੇ ਘੁੰਮ ਗਿਆ ਕਿ ਨਹੀਂ? ਅੱਜ ਘੁੰਮੂਗਾ ਵੀ ਘੁੰਮ ਗਿਆ।
ਘਿਓ ਹੋਰ ਪਾਈ ਜਾਂਦੇ, ਘਿਓ ਨਾ ਕਮਾਈ।
ਅਸੀਂ ਯਾਰ ਕਿਹੜਾ ਘਿਓ ਪਾਇਆ ਕਿ ਤੇਰੇ ਕੋਲ ਚਮਚਾ ਘਿਓ ਦਾ ਲਿਆ ਆ। ਤੂੰ ਰੁੱਸਣ ਦੇ ਬਜਾਏ ਹੋਰ ਰੁੱਸਦੀ ਜਾਂਦੀ ਆ ਰੁੱਸਣ।
ਮਨ
ਨਹੀਂ ਨਹੀਂ, ਮੈਂ ਤਾਂ ਨਹੀਂ, ਪ੍ਰਸ਼ਾਦ ਵਧੀਆ ਬਣਾਓ ਤੁਸੀਂ। ਆਵੇਂ ਪਾਡੇ ਆਏ ਪਏ ਵੀ ਅਸੀਂ ਬਹੁਤ ਵਧੀਆ ਬਣਾਉਣੇ, ਬਹੁਤ ਵਧੀਆ।
ਡੈਡੀ ਜੀ ਬੇਇੱਜ਼ਤੀ ਕਰਾ ਤੀ ਯਾਰ ਤੁਸੀਂ।
ਕੱਚੇ ਚ ਪਾਣੀ ਪਾਦਾ।
ਤੂੰ ਵੇਖੀ ਚੱਲੀ, ਵਧੀਆ ਬਣਨਾ।
ਆਵੇ ਘੁੰਮੀ।
ਮਮਾ ਖਾ ਲਿਓ, ਜਿਹੋ ਜਿਹਾ ਬਣਿਆ ਖਾ ਲਿਓ ਚੁੱਪ ਕਰਕੇ। ਗਲਾ ਵੇਖੋ ਫੇਰ ਰੈਲਾ ਹੁੰਦਾ, ਫੇਰ ਵੇਖੋ ਤੁਹਾਨੂੰ ਗੱਲਾਂ ਆਉਂਦੀ।
ਸਾਡਾ ਤਾਂ ਗਲਾ ਰੈਲਾ ਹੀ ਆ, ਤੂੰ ਆਪਦੀ ਗੱਲ ਦੇ। ਪਾ ਲੋ ਵਿੱਚ ਹੋਰ ਘਿਓ।
ਨਾ ਨਾ,
ਮੈਂ ਤਾਂ ਆਖਿਆ ਕਿਆ ਪਾ ਲੈ।
ਇਹ ਘੁੰਮੂਗਾ ਵਿੱਚ।
ਆਇਆ।
ਕਿਵੇਂ ਬਣੀ ਗੱਲ?
ਬਣਾ ਕੇ ਛੱਡਾਂਗੇ, ਵੇਖਿਆ ਲੈ ਨਾ ਘੁੰਮਣ ਵਿੱਚ
ਲਓ ਐ ਕੰਮ ਗਿਆ ਯੂ, ਕੰਮ ਗਿਆ ਯੂ, ਹੁਣ ਤੇ
ਘੁੰਮਣਾ ਨਹੀਂ।
ਧੱਕੇ ਨਾਲ ਹੀ ਘੁਮਾਇਆ, ਧੱਕੇ ਨਾਲ ਹੀ ਘੁਮਾਇਆ, ਘੁੰਮਦਾ।
ਮੰਨਣਾ ਪੈਣਾ ਯੂ। ਭਾਵੇਂ ਧੱਕੇ ਨਾ ਕਮਾਇਆ, ਸਾਡਾ ਚੱਲਦਾ ਧੱਕਾ ਹੀ ਤਾਂ
ਹਾਂ, ਤਾਂ ਚੱਲ ਗਾ।
ਵੇਖ ਲੈ ਬਣ ਗਿਆ ਕਿ ਭੱਜਿਆ ਮੇਰੇ ਕੜਾਈ ਦੇ ਵਿੱਚ।
ਕਰਦੇ।
ਆਂਟੀ ਨੂੰ ਪਤਾ ਗੱਲ ਦਾ?
ਕਿਹੜੀ ਦਾ ਮੰਮੀ ਦੱਸ ਦਈਏ ਤੁਹਾਨੂੰ ਵੀ,
ਕਹਿੰਦਾ ਭੱਜਣਾ ਨਹੀਂ ਇਹਨੇ।
ਦੱਸ ਦੇ
ਕੱਲ ਆਪਾਂ ਜਾ ਰਹੇ ਹਾਂ ਟ੍ਰਿਪ ਤੇ।
ਕਿੱਥੇ?
ਨਹੀਂ ਜਾ ਰਹੇ।
ਸੱਚੀ ਜਾ ਰਹੇ ਆ? ਗੱਲ ਸੁਣੋ, ਇੱਕ ਅੱਧੇ ਦਿਨ ਵਾਸਤੇ ਜਾਣਾ ਕੱਲ ਇੱਕ ਵਾਰੀ ਆਪਾਂ ਨੇੜੇ ਕਿਤੇ ਚੱਲੇ, ਬੜੀ ਸੋਹਣੀ ਲੋਕੇਸ਼ਨ, ਉੱਥੇ ਜਾਣਾ, ਠੀਕ ਆ?
ਹਾਂ। ਆਲੂ ਤਾਂ ਮੈਂ
ਲੈ ਲਓ।
ਅੱਜ ਭੁੱਖ ਵਾਲੇ ਸੂਟ ਤੈਨੂੰ ਕੀ ਲੋੜ ਆ ਹੁਣ?
ਨਹੀਂ, ਮੈਂ ਸੂਟ ਤਾਂ ਲੈਣਾ ਹੀ ਲੈਣਾ।
ਬੇਬੇ ਵੇਲਾ ਆਪਣਾ ਟ੍ਰਿਪ ਕੈਂਸਲ ਕਰਾ ਦੇਣਾ ਮੰਮੀ ਨੇ।
ਵਿਆਹ ਕਰੇ
ਤੂੰ ਕਹਿ ਮੰਮੀ ਨੂੰ।
ਉਹ ਜਾ ਵੜੂਗੀ ਜਦੋਂ ਤੂੰ ਤਿਆਰ ਹੋ ਗਿਆ ਆਪੇ ਹੀ, ਜੇ ਬੇਅੰਤ ਤਿਆਰ ਹੋ ਗਿਆ।
ਲਓ ਜੀ, ਇੱਧਰ ਕੜਾਹ ਸਾਡਾ ਤਿਆਰ ਹੋ ਚੁੱਕਾ ਜੀ।
ਤਿਆਰ ਹੋ ਗਿਆ, ਬਣ ਗਿਆ ਵੇ ਹੁਣ।
ਹੁਣ ਓਕੇ ਆ ਨਾ? ਵਧੀਆ ਬਣ ਗਿਆ ਨਾ ਹੁਣ?
ਹਾਂ, ਹੁਣ ਕੌਲੀਆਂ ਲੈ ਕੇ ਆਓ
ਤੇ ਖਾਓ ਤੁਸੀਂ, ਮੈਂ ਕਿਹੜਾ ਖਾਣਾ।
ਤੇ ਤੈਨੂੰ ਖਵਾਉਣਾ ਤਾਂ ਤੇਰਾ ਤੇ ਤਾਂ ਬਣਾਇਆ ਇਹ।
ਸਵੇਰ ਤੇ ਮਿਹਨਤ ਕਰਨ ਲੱਗੇ ਆ ਸੋਨੀ ਨੂੰ ਮਨਾਉਣਾ ਤੇ ਕੜਾਹ ਬਣਾਇਆ ਤੇ ਉਹ ਤੁਸੀਂ ਖਾਓ ਕੌਲੀਆਂ ਭਰ ਕੇ, ਮੈਂ ਤਾਂ ਕੌਲੇ 'ਚ ਖਾਊਂਗੀ।
ਹਾਂ ਹਾਂ। ਲਓ ਜੀ, ਕੜਾਹ ਸਾਡਾ ਹੋ ਚੁੱਕਾ ਜੇ ਤਿਆਰ ਬਰ ਤਿਆਰ। ਇੱਧਰ ਕਰਾਂ ਦੀ ਘਿਓ ਵੇਖੋ,
ਦੇਸੀ ਘਿਓ ਦਾ ਸੱਚੀ ਬਹੁਤ ਨਜ਼ਾਰਾ ਹੀ ਆ।
ਨਜ਼ਾਰਾ ਹੀ ਆਜੂ ਖਾ ਕੇ।
ਤੈਨੂੰ ਵੀ ਗਲਾ ਸਾਫ਼ ਹੋ ਜੂ ਤੇਰਾ ਵੀ।
ਹੈ ਸਾਰੇ ਜਾਣੇ ਖਾਣੇ ਹੈ।
ਤੂੰ ਵੀ ਖਾ ਲਈ ਬੇਟੀ, ਖਾ ਲੈ। ਤੂੰ ਹੀ ਚੈੱਕ ਕਰ ਪਹਿਲਾਂ, ਤੂੰ ਹੀ ਚੈੱਕ ਕਰ ਖਾਂ।
ਪਾਣੀ ਨਾ ਪੀਵੀਂ ਉੱਤੋਂ ਦੀ ਤੇ ਖਾ ਲਾ ਤੂੰ ਤੇ
ਲਓ ਵੀ, ਜਿਹਨੇ ਵੀ ਕੜਾਹ ਕੜੂ ਖਾਣਾ ਹੈ ਨਾ, ਖਾ ਕੇ ਉੱਤੋਂ ਦੀ ਪਾਣੀ ਠੰਡਾ ਨਹੀਂ ਜੇ ਪੀਣਾ, ਜਿੰਨਾ ਪਰਹੇਜ਼ ਹੋ ਸਕੇ।
ਪਾਣੀ ਪਾ ਤੱਤਾ ਨਹੀਂ, ਪਾਣੀ ਉਹੀ ਨਹੀਂ ਪੀਣਾ।
ਮੈਨੂੰ ਪਤਾ ਮੇਰੇ ਵਰਗੇ ਵਿਚਾਰੇ ਕਈਆਂ ਦੇ ਜਿਵੇਂ ਮੈਨੂੰ ਜ਼ੁਕਾਮ ਲੱਗਾ ਪਿਆ, ਗਲਾ ਖਰਾਬ ਹੋਇਆ ਪਿਆ, ਉਵੇਂ ਬੜੇ ਜਾਣਦੇ ਸਰਦੀਆਂ ਕਰਕੇ ਹੋ
ਹਾਂ, ਗਲਾ ਖਰਾਬ।
ਤੇ ਸਰਦੀਆਂ ਵਿੱਚ ਹੋ ਜਾਂਦਾ।
ਜਾਂਦਾ। ਵਿਆਹ ਸ਼ਾਦੀਆਂ 'ਚ ਜਾ ਕੇ ਕੰਟਰੋਲ ਨਹੀਂ ਰਹਿੰਦਾ, ਵਧੋ ਵਧੀ ਬੰਦਾ ਹੁਣ ਵਿਆਹ ਤੇ ਖਾਣ ਪੀਣ ਨਹੀਂ ਜਾਂਦਾ, ਖਾਧਾ ਪੀਤਾ ਜਾਂਦਾ। ਸੋ ਖਾ ਪੀ ਕੇ ਆਓ, ਫੁੱਲ ਰੱਜ ਕੇ ਆਓ, ਰਾਤ ਨੂੰ ਆ ਕੇ ਕੜਾਹ ਬਣਾ ਕੇ ਖਾ ਲਓ ਤੇ ਠੰਡਾ ਚੀਜ਼ ਨਾ ਕੋਈ ਖਾਇਆ ਜੇ, ਗਲਾ ਸੈੱਟ ਹੋ ਜਾਣਾ ਜੀ ਆਪਦੇ ਆਪ।
ਮੈਂ ਤਾਂ ਮੰਮੀ ਨੂੰ ਵੇਚਣ ਵਾਲਾ ਬਣਾਇਆ ਕਰੋ, ਬਾਪੂ ਜੀ ਨੂੰ ਇਹ ਬਣਾ ਕੇ ਦੇ।
ਹੁਣ ਆਪਾਂ ਵੀ ਖਾਂਦੇ ਆ, ਫਿਰ ਦੱਸਦੇ ਕਿੱਦਾਂ ਦਾ ਬਣਿਆ। ਨਾਲੇ ਆਪਾਂ ਮੰਮੀ ਨੂੰ ਖਵਾਉਣੇ ਆ, ਜੇ ਮੰਮੀ ਜੀ ਨੇ ਨਾ ਖਾਧਾ ਡੈਡੀ ਜੀ ਆਪਾਂ ਧੱਕੇ ਨਾਲ ਖਵਾਉਣਾ ਜੀ। ਲਓ ਜੀ, ਆ ਗਏ ਮੰਮੀ ਜੀ।
ਆ ਗਿਆ, ਇੱਧਰ ਵੇਖ ਲੈ ਤੂੰ, ਆ ਘਿਓ ਹੀ ਘਿਓ ਕੀਤਾ ਪਿਆ।
ਕੀ
ਘਰ ਤਾਂ ਆਪਦਾ ਹੀ ਸੀਗਾ, ਇਹ ਸਰਕਾਰੀ ਤਾਂ ਨਹੀਂ ਸੀ ਆਇਆ
ਇਹ ਤਰੀ ਵਾਲਾ ਕੜਾਹ,
ਕਿਹੜਾ ਕਿਹੜਾ ਡੈਡੀ ਕੜਾਹ ਏ?
ਘਿਓ ਵੀ ਵਾਧੂ ਪਾ ਦਈਏ ਤੇ ਚੱਲ।
ਇਹ ਤਰੀ ਵਾਲਾ ਕੜਾਹ ਇਹ
ਇੱਧਰ ਵੇਖੀ, ਕੜਛੀ ਘਿਓ ਦੀ ਆ ਜਿਹੜੀ ਐ ਕੱਢ ਲੈ, ਹੋਰ ਬਲੱਡ ਵਧਾਉਂਗੇ।
ਪਾ ਲਓ ਸਬਜ਼ੀ ਚ ਪਾ,
ਲੈ
ਬਲੱਡ ਵਧੇ ਦੀ ਅੱਧਾ ਟੱਬਰ ਅੱਗੇ ਦਵਾਈ ਖਾਂਦਾ।
ਕੱਢ ਜੋ, ਕੱਢ ਲੈਣ ਦੋ ਮੈਨੂੰ,
ਮੰਨ ਗਏ
ਇਹ ਨਾੜਾਂ 'ਚ ਜੰਮਣਾ।
ਕਿਹੜਾ?
ਹੈ ਡੈਡੀ? ਮੰਨ ਗਏ?
ਮੈਂ ਤਾਂ ਕੋਈ ਨਹੀਂ ਮੰਨੀ, ਮੈਂ ਤਾਂ ਇਹਨਾਂ ਦਾ ਭਲਾ ਚਾਹੁੰਦੀ ਵੀ ਆ ਘਿਓ ਜਿਹਾ ਪਾਸੇ ਕੱਢ ਦਈਏ। ਚਲ ਸੂਟ ਲੈ ਕੇ ਮੰਨੂਗੀ, ਖਾ ਲਓ,
ਲੈ ਲਓ।
ਨਹੀਂ, ਆ ਖਾ ਕੇ ਵੇਖਿਓ, ਤੁਹਾਨੂੰ ਇੰਨਾ ਪਸੰਦ ਆਊਗਾ ਨਾ ਤੁਹਾਨੂੰ।
ਸੂਟ ਭੁੱਲ ਜਾਓਗੇ ਤੁਸੀਂ।
ਹਾਂ, ਸੂਟ ਭੁੱਲ ਜਾਓਗੇ ਤੁਸੀਂ ਇਹ।
ਡੈਡੀ ਦੇ ਰਾਜ ਦਾ ਰਾਜ ਹੀ ਡੋਲ ਦੇਣਾ ਇਹ। ਆਓ ਚਾ ਮੰਮੀ ਖਾ ਕੇ ਦੱਸਣਾ ਸੱਚੋ ਸੱਚੀ ਕਿੱਦਾਂ ਦਾ ਲੱਗਾ।
ਕੜਛੀ ਨਾ ਪਾ ਲਓ।
ਓਕੇ,
ਆ ਵੇਖ ਲੈ, ਇੰਨਾ ਘਿਓ ਕੱਢਿਆ, ਕਿਉਂ
ਖਾ ਲਓ।
ਲੈ ਖਾ ਕੇ, ਲੈ ਖਾ ਕੇ ਵੇਖ।
ਮੈਂ ਕਿਉਂ ਖਾਵਾਂ?
ਆ ਖਾ ਕੇ ਦੱਸ
ਨਹੀਂ
ਨਹੀਂ, ਚੈੱਕ ਕਰ ਮੜਿਆ,
ਸੱਚੋ ਸੱਚੀ। ਨਹੀਂ ਮੰਮਾ ਚੈੱਕ ਕਰੋ, ਸੱਚੋ ਸੱਚੀ ਦੱਸਣਾ ਕਿੱਦਾਂ ਦਾ ਬਣਿਆ, ਪਲੀਜ਼ ਪਲੀਜ਼।
ਚੈੱਕ ਕਰ ਮੜਿਆ,
ਤੇ ਪਰ ਮੈਂ ਮੰਨੀ ਮੁੰਨੀ ਨਹੀਂ ਗੀ।
ਚੈੱਕ ਤਾਂ ਕਰ।
ਮੰਨੇ ਨਹੀਂ, ਚੱਲ ਇਹ ਸੱਚੋ ਸੱਚੀ ਦੱਸਣਾ ਕਿੱਦਾਂ ਦਾ ਬਣਿਆ।
ਵਾਹਿਗੁਰੂ ਸੱਚੇ ਪਾਤਸ਼ਾਹ। ਠੀਕ ਜਿਹਾ ਹੀ ਆ।
ਇੰਨੀ ਮਿਹਨਤ ਕੀਤੀ ਹੈ ਕਿ ਠੀਕ ਜਿਹਾ ਹੀ ਆ।
ਮਿਹਨਤ ਪਤਾ ਨਹੀਂ ਕਾਹਦੇ ਤੇ ਕੀਤੀ ਆ,
ਬੇਬੇ ਵੇਲਾ, ਮੰਮੀ ਕਹਿੰਦੀ ਠੀਕ ਜਿਹਾ ਹੀ ਆ।
ਸਵੇਰੇ ਕੜਛੀ ਮਾਰੀ ਜਾਂਦੇ ਆਂ।
ਆ
ਆਪਾਂ ਵੀ
ਇੰਨਾ ਘਿਓ ਕੱਢਤਾ ਵੇਲਾ ਅੱਜ।
ਹੈਂ
ਜਦੋਂ ਇਹ ਕੋਈ ਰੈਸਪੀ ਬਣਾਇਆ ਕਰੂਗੀ ਨਾ, ਆਪਾਂ ਤਾਂ ਠੀਕ ਜੀ ਆ।
ਨਹੀਂ ਤੇ ਤੁਸੀਂ ਕਿਹੜਾ ਅੱਗੇ ਮੇਰੀ ਝੂਠੀ ਤਾਰੀਫ ਕਰਦੇ, ਜੇ ਵਧੀਆ ਹੁੰਦੀ ਤੇ ਤਾਂ ਹੀ ਕਰਦੇ।
ਡੈਡੀ ਜੀ ਦਿਖਾਇਓ ਮੈਨੂੰ, ਤੁਸੀਂ ਖਾ ਕੇ ਵੇਖਿਓ ਕਿੱਦਾਂ।
ਤੂੰ ਖਾ ਕੇ, ਤੂੰ ਖਾ ਕੇ ਤੂੰ।
ਇੱਕ ਮਿੰਟ, ਮੈਂ ਸੱਚੋ ਸੱਚੀ ਦੱਸੂਗਾ, ਠੀਕ ਆ?
ਝੂਠ ਨਾ ਮਾਰੀ।
ਪਾ ਲਾ ਪਾ ਲਾ, ਕੁਛ ਨਹੀਂ ਹੁੰਦਾ, ਖਾਣੇ ਤਾਂ ਤੁਸੀਂ ਆਪ ਹੀ ਹੈ। ਸਵਾਦ ਬਣ ਗਈ
ਠੀਕ ਠੀਕ ਹੀ ਬਣੇ।
ਆਵਲੇ ਕੋ ਆਦੇ ਕੋ ਮੁੱਕਰ ਕੇ ਲਗਾ।
ਇੰਨਾ ਜ਼ੋਰ ਲਾਇਆ, ਇੰਨਾ ਵਧੀਆ ਸਾਰਾ ਸਮਾਨ ਪਾਇਆ ਪੂਰਾ ਪੂਰਾ।
ਤੇ ਜ਼ੋਰ ਐਂ ਲੱਗਦਾ ਜਦੋਂ ਆਨੇ ਨਾ ਆਹ ਚੀਜ਼ ਨੀ ਸਵਾਦ।
ਨਹੀਂ ਭਾਈ,
ਹਜੇ ਤਾਂ ਜ਼ੋਰ ਤੁਸੀਂ ਕੀ ਲਾਇਆ, ਅੱਗ ਨਹੀਂ ਬਾਲੀ, ਧੂੰਆਂ ਨਹੀਂ ਕੋਈ ਆਇਆ।
ਬਹੁਤ ਬਹੁਤ ਸਵਾਦ ਬਣਿਆ ਭਾਈ,
ਸਮਾਨ ਪਾ ਕੇ ਤੁਹਾਨੂੰ ਮੈਂ ਫੜਾਇਆ,
ਆ ਮੇਰੇ ਪੁੱਤ ਨੇ ਤਾਰੀਫ ਕਰਤੀ, ਕਹਿੰਦਾ ਬਹੁਤ ਵਧੀਆ ਬਣਿਆ।
ਬੇਬੇ ਨੂੰ, ਬੇਬੇ ਨੂੰ,
ਬਹੁਤ ਸਵਾਦ।
ਪਰ ਤੂੰ
ਧੱਕੇ ਨਾ ਕਰਾਈ ਉਹ ਤਾਂ ਤਰੀਫ।
ਨੀ ਤਾਰੀਫ ਕੀਤੀ ਮੇਰੀ, ਬਹੁਤ ਵਧੀਆ ਬਣਿਆ।
ਬੇਬੇ ਨੂੰ।
ਲਓ ਜੀ ਬੇਬੇ, ਸੱਚੋ ਸੱਚ ਦੱਸੀ ਕਿੱਦਾਂ ਬਣਿਆ। ਖਾਈਏ ਔਰ ਬਤਾਈਏ।
ਮੇਰੇ ਪੁੱਤ ਨੇ ਕੜਾਹ ਬਣਾਇਆ ਤੇ ਰਿਕਾਰਡ ਤੋੜਤਾ। ਹਾਂ, ਐਡਾ ਸਵਾਦ ਬਣਿਆ ਤੈਨੂੰ ਮੈਂ ਕੀ ਦੱਸਾਂ।
ਐ ਦਿਓ ਹੈ, ਦਿਓ ਪੰਪ।
ਮੀਆਂ ਮਿੱਠੂ ਆਪ ਹੀ ਦੋਵੇਂ ਜਾਣੇ।
ਨਹੀਂ, ਤੁਸੀਂ ਮੰਨ ਗਏ ਕਿ ਨਹੀਂ?
ਨਾ, ਮੈਂ ਨਹੀਂ ਮੰਨਨੀ, ਮੈਂ ਐਵੇਂ ਮੰਨ ਜੂੰਗੀ।
ਲੈ ਵੇਖਿਓ ਡੈਡੀ
ਆਹੋ,
ਕੌਲੀ ਤਾਂ ਵਿਹਲੀ ਕਰਤੀ।
ਕੋਲੀ ਸਾਰੀ ਵੇ।
ਹੁਣ ਜੂਠਾ ਥੋੜੇ ਛੱਡਣਾ ਵਾ, ਝੂਠ ਛੱਡਣੀ ਪਾਪ ਹੁੰਦੀ।
ਲਓ ਜੀ, ਮਿਲਦੇ ਆਪਾਂ ਅਗਲੇ ਵਲੌਗ 'ਚ। ਅਗਲੇ ਵਲੌਗ 'ਚ ਆਪਾਂ ਕਿਤੇ ਜਾਣਾ ਵਾ, ਸਰਪ੍ਰਾਈਜ਼ ਹੈ ਤੁਹਾਡੇ ਸਾਰੇ ਲਈ। ਬਹੁਤ ਖੁਸ਼ ਹੋਵੋਗੇ, ਘਰ ਦੇ ਵੀ ਖੁਸ਼ ਹੋਣੇ। ਟਾਈਮ ਅਸੀਂ ਮੰਮੀ ਨੂੰ ਮਨਾ ਲਈਏ, ਫਿਰ ਉਹਨਾਂ ਟਾਈਮ ਹੋਰ ਕੜਾਹ ਕੜੂ ਖਵਾ ਕੇ। ਸੋ ਕਮੈਂਟ ਕਰਕੇ ਦੱਸ ਦਿਓ ਵਲੌਗ ਕਿੱਦਾਂ ਦਾ ਲੱਗਾ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ। ਠੰਡ ਤੋਂ ਬਚ ਕੇ, ਠੰਡ ਦੀ ਵਧੀਆ ਰੈਸਪੀ ਦੱਸੀ ਆ ਜੀ। ਲਵ you, ਜਿਉਂਦੇ ਵਸਦੇ ਰਹੋ ਜੀ, ਬਾਏ ਬਾਏ।